ਇਹਦੇ 'ਚ ਔਕੜਾਂ ਵੀ ਹੈਗੀਆਂ ਨੇ, ਇਹਦੇ 'ਚ ਜੇਲ੍ਹਾਂ ਵੀ ਅਸੀਂ ਕੱਟਾਂਗੇ, ਪਰ ਇਹ ਚੀਜ਼ਾਂ ਸਾਨੂੰ ਤਕੜਾ ਕਰਦੀਆਂ ਨੇ, ਇਹ ਚੀਜ਼ਾਂ ਸਾਨੂੰ ਕਮਜ਼ੋਰ ਨਹੀਂ ਕਰਦੀਆਂ। ਸਾਡੇ ਗੁਰੂਆਂ ਦੇ ਇਤਿਹਾਸ ਇੰਨੇ ਵੱਡੇ ਵੱਡੇ ਨੇ, ਸਾਡੇ ਬਾਬਿਆਂ ਦੇ ਇਤਿਹਾਸ ਇੰਨੇ ਵੱਡੇ ਵੱਡੇ ਨੇ, ਜਦੋਂ ਉਹ ਨਹੀਂ ਡੋਲੇ, ਜਦੋਂ ਇਤਿਹਾਸ ਪੜ੍ਹਦੇ ਆ ਤੇ ਉਹ ਜਜ਼ਬੇ ਮਿਲਦੇ ਨੇ ਸਾਨੂੰ, ਹੌਸਲੇ ਮਿਲਦੇ ਨੇ, ਤੇ ਉਹ ਚੀਜ਼ਾਂ ਸਾਨੂੰ ਡੋਲਣ ਨਹੀਂ ਦਿੰਦੀਆਂ, ਹੈ ਨਾ। ਪੜ੍ਹਦੇ ਸੀਗੇ ਸਾਰਾ ਅੰਦਰ ਹਰੀ ਸਿੰਘ ਨਲੂਏ ਬਾਰੇ, ਸਾਰਿਆਂ ਨੂੰ ਪੜ੍ਹਦੇ ਸੀ। ਤੁਹਾਡੇ ਰਾਹੀਂ ਬੇਨਤੀ ਵੀ ਕਰਦੇ ਆ ਕਿ ਆਪਣੇ ਇਤਿਹਾਸ ਨਾਲ, ਬਾਣੀ ਨਾਲ ਜੁੜੋ, ਹੈ ਨਾ, ਕਿਉਂਕਿ ਬਾਣੀ ਹੀ ਹੈ ਵੀ ਜਿਹੜਾ ਸਾਨੂੰ ਸੱਚ ਹੱਕ ਪਿੱਛੇ ਲੜਨ ਦੇ ਪਿੱਛੇ ਬਹੁਤ ਵੱਡਾ ਹੌਸਲਾ ਦਿੰਦੀ ਹੈ ਨਾ। ਤੁਸੀਂ ਆਉਣ ਵਾਲੇ ਟਾਈਮ 'ਚ ਦੇਖ ਲਿਓ ਨਾ, ਜੇ ਨਹੀਂ ਸਰਕਾਰਾਂ ਮੰਨਦੀਆਂ, ਦਿੱਲੀ ਕੂਚ ਵੀ ਹੋਊਗਾ, ਤੇ ਐਵੇਂ ਜਿਵੇਂ ਪਹਿਲਾਂ ਹੌਸਲੇ ਸੀ, ਉਹ ਤੋਂ ਵੱਧ ਹੌਸਲੇ ਨਾਲ ਟੱਕਰਾਂਗੇ ਸਰਕਾਰਾਂ ਨੂੰ।
navdeepjalbera ਜਿਹੜੇ ਆ ਮੌਜੂਦ ਨੇ, ਰਿਹਾਈ ਤੋਂ ਬਾਅਦ ਪਹਿਲੀ ਵਾਰ ਕਿਸਾਨੀ ਸੰਘਰਸ਼ ਦੇ ਵਿੱਚ ਦੁਬਾਰਾ ਨਜ਼ਰ ਆ ਰਹੇ ਨੇ। ਕਿਸਾਨੀ ਸੰਘਰਸ਼ ਤੋਂ ਸ਼ੁਰੂਆਤ ਹੋਈ, ਅੱਜ ਫੇਰ ਤੋਂ ਸਨਮਾਨ ਵੀ ਕਿਸਾਨੀ ਸੰਘਰਸ਼ 'ਚ ਹੀ ਹੋਣਾ ਸੀ, ਲੇਕਿਨ ਹਰਿਆਣਾ ਸਰਕਾਰ ਦੇ ਵੱਲੋਂ ਜਿਸ ਤਰੀਕੇ ਇੱਥੇ ਰੋਕਿਆ ਗਿਆ, ਕਿਵੇਂ ਦੇਖਦੇ?
ਹਾਂਜੀ, ਅੱਜ ਸਾਡੀ ਕੋਲ ਦਾਣਾ ਮੰਡੀ ਦੀ ਸੀਗੀ ਅੰਬਾਲੇ ਦੇ ਅੰਦਰ, ਪਰ ਜਦੋਂ ਸਾਡੇ ਕਿਸਾਨ ਆਗੂ ਸਵੇਰੇ ਪ੍ਰੋਗਰਾਮ ਦੀ ਤਿਆਰੀ ਵਾਸਤੇ ਪਹੁੰਚੇ ਤੇ ਉੱਥੇ ਬਹੁਤ ਪ੍ਰਸ਼ਾਸਨ ਆਇਆ ਹੋਇਆ ਸੀਗਾ। ਚਾਰ ਟੁਕੜੀਆਂ ਇਹਨਾਂ ਨੇ ਸਪੈਸ਼ਲ ਲਈ ਆ ਅੱਜ ਦੇ ਪ੍ਰੋਗਰਾਮ ਰੋਕਣ ਵਾਸਤੇ। ਅਸੀਂ ਇਹ ਵੀ ਕਹਿਤਾ ਸੀਗਾ ਵੀ ਸਾਡਾ ਇਸ ਘਰਾਵ ਨਹੀਂ ਹੈਗਾ, ਕਿਉਂਕਿ ਸਾਡੀ ਰਿਹਾਈ ਰਾਤ ਹੋ ਗਈ ਸੀਗੀ, ਵੀ ਅਸੀਂ ਸਿਰਫ ਇੱਕ ਧੰਨਵਾਦ ਪ੍ਰੋਗਰਾਮ ਕਰਨਾ, ਵੀ ਸੰਗਤ ਨੂੰ ਕੋਲ ਦਿੱਤੀ ਹੋਈ ਹੈ ਮੋਰਚੇ ਵੱਲੋਂ ਤੇ ਅਸੀਂ ਇਹਨੂੰ ਕੈਂਸਲ ਨਹੀਂ ਕਰ ਸਕਦੇ। ਪਰ ਸਰਕਾਰ ਇਹ ਚਾਹੁੰਦੀ ਹੈ ਵੀ ਇਹ ਲੋਕ ਇਕੱਠੇ ਨਾ ਹੋਣ, ਆਪਣੇ ਹੱਕਾਂ ਪਿੱਛੇ ਬੋਲਣ ਨਾ, ਅਸੀਂ ਇਹਨਾਂ ਨੂੰ ਮਤਲਬ ਪ੍ਰਸ਼ਾਸਨ ਦੇ ਦਮ 'ਚ ਦਬਾ ਲਏ, ਪਰ ਇਹ ਕਿਰਤੀ ਲੋਕਾਂ ਦੀ, ਲੜਦੇ ਲੋਕਾਂ ਦੀ ਆਵਾਜ਼ ਐਵੇਂ ਦਬਣ ਵਾਲੀ ਨਹੀਂ ਹੈਗੀ। ਤੁਸੀਂ ਉੱਥੇ ਰਾਹ ਕਰੋਗੇ, ਅਸੀਂ ਕਿਤੇ ਹੋਰ ਇਕੱਠੇ ਹੋਵਾਂਗੇ, ਹਨਾ, ਤੇ ਆਪਣੇ ਕਿਸਾਨ ਆਗੂ ਜਿਹੜੇ ਅਰੈਸਟ ਹੋਏ ਨੇ, ਜਿਵੇਂ ਵੀ ਕੋਲ ਹੁੰਦੀ ਹੈ, ਉਹਨਾਂ ਨੂੰ ਛਡਾ ਕੇ ਅੱਜ ਘਰੇ ਵਾਪਸ ਲੈ ਕੇ ਜਾਵਾਂਗੇ।
ਸੋ ਇਹ ਜੋ ਜਿਵੇਂ ਪਹਿਲਾਂ ਵੀ ਜ਼ਿਕਰ ਹੋ ਰਿਹਾ ਸੀ ਬਾਰ-ਬਾਰ, ਤੁਸੀਂ ਜਿੰਨਾ ਟਾਈਮ ਅੰਦਰ ਰਹੇ, I think 1 ਤੋਂ 11 ਦਿਨ ਤੁਸੀਂ ਅੰਦਰ ਰਹੇ ਹੋ, ਸੋ ਉਹ ਜਿਹੜੇ ਤਜਰਬੇ ਸੀ, ਕਦੇ ਡਾਵਾਂਡੋਲ ਨਹੀਂ ਹੋਏ ਕਿ ਕਿਸਾਨੀ ਅੰਦੋਲਨ ਗਏ ਤਾਂ ਆਹ ਦਿਨ ਦੇਖਣੇ ਪਏ, ਕਦੀ ਇਦਾਂ ਤਾਂ
ਨਹੀਂ? ਦੇਖੋ, ਇਹ ਤਾਂ ਸੰਘਰਸ਼ ਦੇ ਰਾਹ ਨੇ, ਇਹਦੇ 'ਚ ਔਕੜਾਂ ਵੀ ਹੈਗੀਆਂ ਨੇ, ਇਹਦੇ 'ਚ ਜੇਲ੍ਹਾਂ ਵੀ ਅਸੀਂ ਕੱਟਾਂਗੇ, ਪਰ ਇਹ ਚੀਜ਼ਾਂ ਸਾਨੂੰ ਤਕੜਾ ਕਰਦੀਆਂ ਨੇ, ਇਹ ਚੀਜ਼ਾਂ ਸਾਨੂੰ ਕਮਜ਼ੋਰ ਨਹੀਂ ਕਰਦੀਆਂ, ਕਿਉਂਕਿ ਸਾਡੇ ਇਤਿਹਾਸ ਹੀ ਇੰਨੇ ਵੱਡੇ ਨੇ, ਸਾਡੇ ਗੁਰੂਆਂ ਦੇ ਇਤਿਹਾਸ ਇੰਨੇ ਵੱਡੇ ਵੱਡੇ ਨੇ, ਸਾਡੇ ਬਾਬਿਆਂ ਦੇ ਇਤਿਹਾਸ ਇੰਨੇ ਵੱਡੇ ਵੱਡੇ ਨੇ, ਜਦੋਂ ਉਹ ਨਹੀਂ ਡੋਲੇ, ਜਦੋਂ ਇਤਿਹਾਸ ਪੜ੍ਹਦੇ ਆ ਤੇ ਉਹ ਜਜ਼ਬੇ ਮਿਲਦੇ ਨੇ ਸਾਨੂੰ, ਹੌਸਲੇ ਮਿਲਦੇ ਨੇ, ਤੇ ਉਹ ਚੀਜ਼ਾਂ ਸਾਨੂੰ ਡੋਲਣ ਨਹੀਂ ਦਿੰਦੀਆਂ, ਹੈ ਨਾ। ਤੇ ਜਿੱਦਾਂ ਸਾਡੇ ਤਾਂ, ਮੇਰੇ ਤਾਂ ਹਮੇਸ਼ਾ, ਮੈਂ ਤਾਂ ਕਹਿੰਦਾ ਵੀ ਵਾਹਿਗੁਰੂ ਹਮੇਸ਼ਾ ਅੰਗ ਸੰਗ ਰਹਿੰਦੇ ਨੇ, ਹੈ ਨਾ, ਵੀ ਹਾਂ ਹਮੇਸ਼ਾ ਅੰਗ ਸੰਗ ਰਹਿ ਕੇ ਹਿਫਾਜ਼ਤ ਕਰੀ ਹੈ ਹਮੇਸ਼ਾ, ਤੇ ਡੋਲਣ ਵੀ ਨਹੀਂ ਕਦੇ ਦਿੱਤਾ, ਤੇ ਵਾਹਿਗੁਰੂ ਦੀ ਕਿਰਪਾ ਹੋਈ ਅੱਜ ਸਾਰੇ ਅਸੀਂ ਦੁਬਾਰਾ ਵਾਪਸ ਆ ਕੇ ਇੱਥੇ ਖੜੇ ਹਾਂ ਸੰਗਤ ਦੇ ਰੂਪ 'ਚ ਆ ਕੇ।
ਵਾਹਿਗੁਰੂ ਜੀ ਕਾ ਖਾਲਸਾ, ਜੇ ਦੇਖਿਆ ਜਾਏ ਤੁਸੀਂ ਕਿਸ ਤਰੀਕੇ ਤੁਸੀਂ ਕਿਵੇਂ ਜਿਹੜਾ ਸਮਾਂ ਉੱਥੇ ਬਤੀਤ,
ਹਾਂਜੀ,
ਕਿਵੇਂ ਸਮਾਂ ਕਿਵੇਂ ਬਤੀਤ ਕੀਤਾ ਤੁਸੀਂ?
ਸਮਾਂ ਕਿਤਾਬਾਂ ਪੜ੍ਹ ਕੇ ਕਰਿਆ, ਉੱਥੇ ਇਤਿਹਾਸ ਪੜ੍ਹਿਆ, ਬਾਬੇ ਨਾਨਕ ਤੋਂ ਲੈ ਕੇ ਜਦੋਂ ਤੱਕ ਅੰਗਰੇਜ਼ਾਂ ਦਾ ਰਾਜ ਆਇਆ, ਮਹਾਰਾਜਾ ਦਲੀਪ ਸਿੰਘ, ਉਦੋਂ ਤੱਕ ਸਾਰਾ ਪੜ੍ਹਿਆ, ਬਾਬਾ ਬੰਦਾ ਸਿੰਘ ਬਹਾਦਰ ਬਾਰੇ, ਹਨਾ, ਪੜ੍ਹਦੇ ਸੀਗੇ ਸਾਰਾ ਅੰਦਰ ਹਰੀ ਸਿੰਘ ਨਲੂਏ ਬਾਰੇ, ਸਾਰਿਆਂ ਨੂੰ ਪੜ੍ਹਦੇ ਸੀ। ਤੁਹਾਡੇ ਰਾਹੀਂ ਬੇਨਤੀ ਵੀ ਕਰਦੇ ਆ ਵੀ ਆਪਣੇ ਇਤਿਹਾਸ ਨਾਲ, ਬਾਣੀ ਨਾਲ ਜੁੜੋ, ਹੈ ਨਾ, ਕਿਉਂਕਿ ਬਾਣੀ ਹੀ ਹੈ ਵੀ ਜਿਹੜਾ ਸਾਨੂੰ ਸੱਚ ਹੱਕ ਪਿੱਛੇ ਲੜਨ ਦੇ ਪਿੱਛੇ ਬਹੁਤ ਵੱਡਾ ਹੌਸਲਾ ਦਿੰਦੀ ਹੈ ਨਾ। ਇਹ ਸਾਡਾ ਇਤਿਹਾਸ ਸਾਨੂੰ ਬਹੁਤ ਵੱਡਾ ਹੌਸਲਾ ਦਿੰਦੇ ਸਾਰੇ ਨੌਜਵਾਨਾਂ ਨੂੰ, ਮੇਰੀਆਂ ਭੈਣਾਂ ਨੂੰ, ਹੈ ਨਾ। ਇੱਕ ਕੁੜੀ ਸੀਗੀ, ਹੈ ਨਾ, ਆਪਣੀ ਭੈਣ ਕੁਲਵਿੰਦਰ ਕੌਰ, ਜਿਹਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ, ਵੀ ਸਾਨੂੰ ਇਹੋ ਜਿਹੇ ਆਪਣੇ ਮਤਲਬ ਸੂਰਵੀਰਾਂ ਤੋਂ, ਹੈ ਨਾ, ਆਪਣੇ ਇਹਨਾਂ ਤੋਂ ਮਤਲਬ ਪ੍ਰੇਰਨਾ ਲੈਣੀ ਚਾਹੀਦੀ ਹੈ, ਨਾ, ਵੀ ਸਾਡੇ ਜਿਹੜੇ ਸੂਰਮੇ ਨੇ, ਸਾਡੇ ਇਤਿਹਾਸ ਨੇ, ਨਾ, ਸਾਡੇ ਗੁਰੂ ਨੇ, ਸਾਡੇ ਬਾਬੇ ਨੇ, ਹੈ ਨਾ, ਸਾਰਿਆਂ ਤੋਂ ਇਹੀ ਚੀਜ਼ਾਂ ਸਾਨੂੰ, ਕਿਉਂਕਿ ਬਾਬੇ ਨਾਨਕ ਨੇ ਸਾਨੂੰ ਇੱਕ ਸੱਚਾ ਸੁੱਚਾ ਧਰਮ ਬਖਸ਼ਿਆ ਨਾ, ਸੱਚੀ ਸੁੱਚੀ ਖੇਤੀ ਬਖਸ਼ੀ, ਇਹਦੇ ਪਿੱਛੇ ਤਾਂ ਲੜਾਂਗੇ। ਗੱਲ ਨਸਲਾਂ ਤੇ ਆਈ ਹੋਈ ਆ ਵੀ ਹਾਂ, ਜੇ ਹੁਣ ਵੀ ਆਪਾਂ ਨੇ ਨਾ ਪ੍ਰਵਾਸ ਬਾਹਰ ਦਾ ਰੋਕਿਆ, ਨਾ ਆਪਣੀ ਖੇਤੀ ਨੂੰ ਮਜ਼ਬੂਤ ਕਰਿਆ, ਸਾਰੇ ਤੁਸੀਂ ਦੇਖ ਹੀ ਰਹੇ ਹੋ ਬਾਹਰ ਹੀ ਜਾ ਰਹੇ ਨੇ ਸਾਰੇ ਦੇ ਸਾਰੇ, ਹਨਾ। ਤੇ ਆਪਣੇ ਕਿੱਤੇ ਨੂੰ ਮਜ਼ਬੂਤ ਕਰਾਂਗੇ ਤੇ ਆਪਣੇ ਪ੍ਰਵਾਸ ਨੂੰ ਇੱਥੇ ਰੋਕਾਂਗੇ ਤਾਂ ਕਿ ਸਾਡੇ ਨੌਜਵਾਨਾਂ ਨੂੰ ਇੱਥੇ ਰੋਜ਼ਗਾਰ ਮਿਲੇ ਤੇ ਸਾਰੇ ਇੱਥੇ ਰਹਿਣ, ਆਪਣੇ ਘਰਦਿਆਂ ਕੋਲ ਰਹਿਣ ਤੇ ਇੱਥੇ ਅਸੀਂ ਆਪਣਾ ਕੰਮ ਕਰੀਏ, ਆਪਣੇ ਖੇਤੀ ਨੂੰ ਬਚਾਈਏ, ਬਾਬੇ ਨਾਨਕ ਆਪਣੇ ਧਰਮ ਨੂੰ ਬਚਾਈਏ।
ਅੱਛਾ, ਆਖਰੀ ਸਵਾਲ ਹੈ, ਜਦੋਂ ਇਹ ਗੱਲਾਂ ਬਾਹਰ ਆ ਰਹੀ ਸੀ ਕਿ ਨਵਦੀਪ ਤੇ ਤਸ਼ੱਦਦ ਹੋ ਰਿਹਾ ਅੰਦਰ, ਤਾਂ ਜਦੋਂ ਗੱਲਾਂ ਬਾਹਰ ਆਈਆਂ, ਪੰਜਾਬ ਦੇ ਨੌਜਵਾਨ ਦੇਖਦੇ ਸੀ, ਲੋਕਾਂ ਨੇ ਸੋਸ਼ਲ ਮੀਡੀਆ ਤੇ, ਮੀਡੀਆ ਤੇ ਉਹ ਤਸਵੀਰਾਂ ਦੇਖੀਆਂ, ਉਹ ਜਾਣਕਾਰੀ ਦੇਖੀ, ਸੁਣੀ, ਤੇ ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਲੋਕਾਂ ਦਾ ਕਿਤੇ ਨਾ ਕਿਤੇ ਫਿਰ ਕਿਸਾਨੀ ਅੰਦੋਲਨਾਂ 'ਚ ਜਾਂ ਅਜਿਹੇ ਸੰਘਰਸ਼ਾਂ ਵਿੱਚ ਜਾਣ ਦਾ ਜਿਹੜਾ ਕਿਤੇ ਨਾ ਕਿਤੇ ਮਨੋਬਲ ਹੈ ਜਿਹੜਾ ਉਹ ਡਾਊਨ ਹੋ ਸਕਦਾ?
ਨਹੀਂ, ਡਾਊਨ ਨਹੀਂ ਹੁੰਦਾ ਜੀ। ਤੁਹਾਡੇ ਸਾਹਮਣੇ ਤਾਂ ਖੜੇ ਆ ਅੱਜ ਤੁਹਾਡੇ, ਤੁਸੀਂ ਦੇਖ ਸਕਦੇ ਹੋ ਨਾ, ਜਿੱਧਰ ਮਰਜ਼ੀ ਨੂੰ ਨਿਗਾਹ ਘੁਮਾ ਕੇ ਸਾਰੀ ਨੌਜਵਾਨੀ ਇੱਥੇ ਹੀ ਖੜੀ ਹੈ ਨਾ। ਇਹ ਚੀਜ਼ਾਂ ਤਕੜੇ ਕਰਦੀਆਂ ਨੇ ਸਾਨੂੰ, ਠੀਕ ਹੈ, ਡੋਲਣ ਨਹੀਂ ਦਿੰਦੀਆਂ। ਤੇ ਐਵੇਂ ਤਕੜੇ ਹੋ ਕੇ ਆਏ ਆ, ਹੋਰ ਤਕੜੇ ਹੋ ਕੇ ਨਜਿੱਠਾਂਗੇ। ਤੁਸੀਂ ਆਉਣ ਵਾਲੇ ਟਾਈਮ 'ਚ ਦੇਖ ਲਿਓ ਨਾ, ਜੇ ਨਹੀਂ ਸਰਕਾਰਾਂ ਮੰਨਦੀਆਂ, ਦਿੱਲੀ ਕੂਚ ਵੀ ਹੋਊਗਾ। ਤੇ ਐਵੇਂ ਜਿਵੇਂ ਪਹਿਲਾਂ ਹੌਸਲੇ ਸੀ, ਉਹ ਤੋਂ ਵੱਧ ਹੌਸਲੇ ਨਾਲ ਟੱਕਰਾਂਗੇ ਸਰਕਾਰਾਂ ਨੂੰ ਤੇ ਆਪਣੇ ਹੱਕ ਲਵਾਂਗੇ।
ਨਵਦੀਪ, ਇੱਕ ਵਾਰ ਫਿਰ ਤੋਂ ਵਾਟਰ ਕੈਨਨ ਦਾ?
ਹਾਂ, ਸਭ ਕੁਝ ਕਰਾਂਗੇ, ਜੋ ਵਾਹਿਗੁਰੂ ਦੀ ਰਜ਼ਾ ਹੋਊਗੀ ਨਾ, ਜੋ ਵਾਹਿਗੁਰੂ ਨੇ ਸੇਵਾ ਲੈਣੀ ਸਾਰੇ।
ਨਵਦੀਪ ਜੀ, ਸੋ ਇਹ ਸਨ ਸਾਡੇ ਨਾਲ ਨਵਦੀਪ ਜਲਬੇੜਾ ਮੌਜੂਦ ਸੀ। ਤੁਸੀਂ ਦੇਖਿਆ ਕਿਸ ਤਰੀਕੇ ਹਾਲੇ ਵੀ ਆਪਣੇ ਹੌਸਲੇ ਬੁਲੰਦ ਜਿਹੜੇ ਹੈ ਦੱਸ ਰਹੇ ਸੀ। ਤੁਸੀਂ ਗੱਲਾਂ 'ਚ ਵੀ ਸੁਣਿਆ, ਤਸਵੀਰਾਂ 'ਚ ਵੀ ਦੇਖਿਆ ਕਿਸ ਤਰੀਕੇ ਉਹਨਾਂ ਨੇ ਇਹ ਗੱਲ ਮੰਨੀ ਕਿ ਭਾਵੇਂ ਤਸ਼ੱਦਦ ਹੋਇਆ, ਲੇਕਿਨ ਉਹ ਉਸੇ ਹੀ ਹੌਸਲੇ ਦੇ ਨਾਲ ਦੁਬਾਰਾ ਕਿਸਾਨੀ ਸੰਘਰਸ਼ਾਂ ਦੇ ਵਿੱਚ ਮੌਜੂਦ ਹੋਣ ਦੇ ਲਈ ਤਿਆਰ ਨੇ। ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab, Himachal, ਅੰਬਾਲਾ।